2000 ਰੁਪਏ ਹੋਰ ਪਾ ਯਾਰ।
ਨਹੀਂ ਨਹੀਂ ਵੀਰੇ, ਨਹੀਂ।
ਹੈਂ?
ਅਸੀਂ ਵੇਚਣੀ ਆ ਵੀਰੇ, ਆਪਾਂ ਰੱਖਣੀ ਨਹੀਂ ਹੈਗੀ ਇਹ।
ਨਾ, ਅਸੀਂ ਵੀ ਵੇਚਣੀ।
ਯਾਰ ਇਹਨਾਂ ਦੀ ਗਾਹਾਂ ਵਿਕਣੀ ਬੱਕਰੀ।
ਇਹ ਚਾਰ ਪੈ ਦੂ ਤਾਂ।
ਵਿਕਣੀ ਕਿਉਂ ਨਹੀਂ?
ਕਿੰਨੇ ਲਾਤੇ?
37,000 ਰੁਪਇਆ ਲਾਤਾ।
ਵੀਰੇ, 40 ਦੀ ਵੀ ਨਹੀਂ ਦੇਣੀ ਆਪਾਂ ਨੇ।
ਬਾਈ, ਰਾਹ ਤਾਂ ਦੇ ਫਿਰ।
ਰਾਹ ਦੇ ਕੋਈ।
ਰਾਹ ਦੇ ਯਾਰ, ਭਜਾਉਣ ਵਾਲੀ ਗੱਲ ਨਾ ਕਰ।
ਫਿਰ ਯਾਰ
ਚੱਲ ਤੁਸੀਂ ਲੱਖ ਦੀ ਲੈ ਜਾਓ।
ਹਾਂ, ਬਸ।
ਲੈ, ਕਿਉਂ ਇਹ ਮੈਨੂੰ ਕਿਹਾ ਕਿ ਪ੍ਰੇਮੀਆਂ ਇਹ ਬਾਈ ਚਿੱਟੇ ਵਾਲੇ ਵੀ ਨਹੀਂ ਆ ਗਏ।
ਚੱਲ ਆ ਫੇ ਚਾਚਾ।
ਇਹ ਕਿਸੇ ਗੱਲ ਨੂੰ ਆਏ ਹੋਏ ਨੇ।
ਸਾਡੇ ਵੀ 30
ਅਸੀਂ ਵੀ ਪੁਰਾਣੇ ਬੰਦੇ ਆ, ਅਸੀਂ ਜੁੰਮ ਵਾਲਾਂ ਦੇ।
ਨਹੀਂ।
ਆਹ ਮੁੰਡੇ ਨੂੰ ਪਤਾ।
ਬਾਈ ਉਹਨਾਂ ਦੇ, ਇਹਨੂੰ ਤਾਂ ਪਤਾ।
ਮੈਂ ਤਾਂ ਹੁਣ ਛਾਣ ਲਿਆ ਸੀ ਜੋ ਮਾਂ ਬੜਾ ਮੇਰਾ।
ਹਾਂ ਹਾਂ।
ਮੈਂ ਹੁਣ ਉਹ ਹੜਪਾਇਆ ਵੀ ਉਹ।
ਹੈ, ਉਹ ਤਾਂ ਗੁਜ਼ਰ ਗਿਆ ਹੁਣ ਮਲਕੀਤ ਬਾਈ।
ਉਹ ਤਾਂ ਹੜਪਾਇਆ ਵੀ ਉਹ।
ਹਾਂ, ਬਸ ਸਾਡਾ ਭਾਈ ਨਾਨਾ ਤੀ ਉਹ।
ਨਾ ਨਾ, ਠੀਕ ਆ, ਮੈਂ ਮੇਰਾ ਆੜੀ ਦੀ ਬੰਦਾ।
ਜੇ ਬੱਕਰੀ ਯਾਰ, ਮੇਰੀ ਗੱਲ ਸੁਣ ਲੈ, ਹੁਣ ਕਾਹਨੂੰ ਲੈਬ ਚੱਲਦਾ। ਜੇ ਬੱਕਰੀ ਉਹ ਕੰਮ ਨਾ ਹੁੰਦਾ ਨਾ, ਬੱਕਰੀ ਦੇ ਕਿੰਨੇ ਮਰਜ਼ੀ ਰੁਪਏ ਲਾ ਲੈਂਦੇ।
ਆਹ ਦੰਦ ਕਰਕੇ ਹੈਗੇ ਯਾਰ।
ਉਹ ਤਾਂ ਜਾਮ ਨੂੰ ਹੈ ਵੀਰੇ, ਉਹ ਕੋਈ।
ਉਹ ਨਹੀਂ, ਜਾਮ ਨੂੰ ਕੰਮ ਯਾਰ।
ਲਾ ਕੇ ਦੇਖ ਦੰਦ ਜੇ ਹਿੱਲਣ।
ਜਾਮ ਨੂੰ ਕਹਿੰਦੇ ਯਾਰ।
ਨਹੀਂ ਹੈਗਾ।
ਪੂਰਾ ਵੀ ਨਹੀਂ ਹਿੱਲਦੇ, ਬਸ ਰਹਿਣ ਦੋ ਫਿਰ।
ਆਹ ਦੇਖ ਯਾਰ।
ਆ ਦੇ ਇਹਦੇ ਨਾਲ ਆ ਦੇ, ਆ ਲੈ। ਆ ਦੇ, ਹਿਲਦਾ, ਉਹ ਤਾਂ ਗੱਲ ਹਿਲਦਾ ਹੀ ਨਹੀਂ।
ਦੇਖ ਲੈ ਬਈ ਯਾਰ, ਰੁਪਏ ਬਹੁਤ ਨੇ।
ਨਹੀਂ।
ਆ ਚਾਚਾ, ਮਾਰ ਸੱਟ ਜੇ।
ਆ ਫੜ ਯਾਰ, ਤੂੰ ਤੈਨੂੰ ਦੇ ਨਹੀਂ ਨਾ ਦੀ ਯਾਰ, ਇਹ ਤੇਰੀ ਮਰਜ਼ੀ ਆ, ਪੂਰੇ 40 ਬੱਕਰੀ ਪਾ ਯਾਰ।
ਚੱਲ ਫਿਰ।
ਲਿਖਾਈ ਸਾਡੀ ਐ।
ਨਹੀਂ ਨਹੀਂ ਨਹੀਂ।
ਲਿਖਾਈ ਦਾ ਹੁਣ ਛੋੜ ਤਾਂ ਕਰਾਂਗੇ ਜਦ।
ਚੱਲ ਫਿਰ, ਨਹੀਂ ਪਤਾ ਗੱਲ ਕਰਨ ਚ ਆ ਗਈ, ਇਹ ਕੀ ਪਤਾ 500 ਛੱਡ ਦੇਣ ਆਪਾਂ ਨੂੰ।
ਨਹੀਂ ਵੀਰੇ।
ਪੈਸੇ ਬਹੁਤ ਨੇ ਬਾਈ, ਸੋਹਣਿਆ।
ਨਹੀਂ ਵੀਰੇ।
ਚੱਲ ਫੜ ਲੈ, ਵੇਚ ਲੈ।
ਮੁੱਲ ਦੰਦ ਲਾਇਆ ਹੁੰਦਾ ਸੀ ਜਦੇ ਕਹਿ ਦਿੰਦੇ ਵੀ ਹਾਂ ਲਾਤਾ।
ਕਹਿੰਦੇ ਨਹੀਂ ਤੇ ਵੀਰ, ਜਦੀ ਤੈਨੂੰ ਕਹਿੰਦੇ।
ਦੇਖ ਲੈ ਯਾਰ।
ਨਹੀਂ, ਆਪਾਂ ਤੈਨੂੰ ਕਹਿੰਦੇ ਨਹੀਂ ਸੀਗੇ ਵੀਰੇ, ਨਹੀਂ।
ਹੈਂ?
ਬਾਈ, ਕਿੰਨਾ ਟਾਈਮ ਲਊ?
ਤੂੰ ਭਾਈਆਂ ਸਾਡਾ ਯਾਰ।
ਵੀਰੇ, 20 ਕੁ ਦਿਨ ਲਊਗੀ।
ਆਪਾਂ ਤੈਨੂੰ ਕਹਿੰਦੇ।
ਉਹ ਯਾਰ, ਮੈਂ ਤਾਂ ਥੋੜੀ ਬੱਕਰੀ ਦੇ ਖੁਸ਼ ਆ ਯਾਰ।
ਬਸ ਫਿਰ ਜੇ ਖੁਸ਼ਾਂ ਵੀ ਲੈ ਜਾ ਭਾਈ।
ਅਸੀਂ ਵੀ ਤੈਨੂੰ ਦੇ ਕੇ ਖੁਸ਼ ਹਾਂ।
ਨਹੀਂ, ਤੁਸੀਂ ਤਾਂ ਹੁਣ ਉੱਤੇ ਬਾਹਰ ਖੜੇ ਆ, ਥੱਲੇ ਆਓ ਯਾਰ। ਹੈਂ? ਦੇਖ ਭਾਵੇਂ ਇਹਨਾਂ ਨੂੰ ਗਾਹਾਂ ਵੇਚਣੀ ਆ।
ਕੋਈ ਨਾ, ਭਾਵੇਂ ਵਿਕ ਜਾਣੀ।
ਇਹ ਯਾਰ ਗਾਹਾਂ 2000 ਨਾਲ ਵੇਚਣਾ, ਕਿੰਨੇ ਦੀ ਵਿਕੂ? ਤੁਸੀਂ ਸਿਆਣੇ ਯਾਰ। ਇੱਕ ਮਿੰਟ, ਤੁਸੀਂ ਸਿਆਣੇ ਬੰਦੇ ਯਾਰ।
ਵੀਰੇ, ਕੋਈ
ਇੰਨੀ ਲੁੱਟ ਨਹੀਂ ਹੈਗੀ ਬੱਕਰੀ 'ਚ।
ਝੂਠ ਬੋਲ ਕੇ ਨਹੀਂ ਕਿਸੇ ਨੂੰ ਚੀਜ਼ ਦਿੰਦੇ ਹੈਗੇ, ਨੁਕਸ ਆ ਜਾਂ ਕੋਈ ਹੋਰ ਆ। ਆਪਣੀਆਂ ਘਰ ਦੀਆਂ ਪੱਠਾਂ ਵੇਚਦੇ ਅਸੀਂ, ਦੂਏ ਲੋਟ ਵਪਾਰ ਨਹੀਂ ਕਰਦੇ, ਜਾਂ ਦੇਤੀਆਂ।
ਮੈਨੂੰ ਪਤਾ।
ਪੈਸਾ ਬਹੁਤ ਨੇ ਬਈ, ਹੁਣ ਤੁਹਾਡੀ ਮਰਜ਼ੀ ਯਾਰ। ਹੈਂ? 40 ਦਾ ਤਾਂ ਪੂਰਾ ਫੁੱਲ। 40 ਦਾ। ਹਾਂ, ਇਹ ਲਿਖਾਈ ਇਹਨਾਂ ਦੀ ਕਰਤੀ। ਹਾਂ।
ਲਿਖਾਈ ਵੀ ਸਾਡੀ ਹੈ।
ਨਹੀਂ, ਲਿਖਾਈ ਇਹਨਾਂ ਦੀ।
ਲਿਖਾਈ ਅਸੀਂ ਕਰਦੇ, ਛੋਟ ਕਰਾ ਦੇਂਗੇ ਤੁਹਾਤੋਂ। ਉਹ ਦੱਸੋ।
ਦੇਣੀ ਨਹੀਂ ਵੀਰੇ ਆਪਾਂ ਨੂੰ।
ਹੋਰ ਫਿਰ ਮੇਰਾ
ਤੂੰ ਦੱਸ ਬਾਈ ਕਿੱਥੇ।
ਯਾਰ ਮੈਂ ਬਾਈ ਹਰਾ ਹਰਾ ਦੇ ਸਾਡੇ ਯਾਰ।
ਤੈਨੂੰ ਮੈਂ ਦੱਸਤਾ।
ਲੱਖ ਲੁੱਖ ਦੇ ਬੱਕਰੀ ਦੀ ਵਿਕਦੀ ਹੈਗੀ ਯਾਰ ਇਹ।
ਨਾ ਵੀਡੀਓ ਨਹੀਂ, ਵੀਡੀਓ 'ਚ ਸੌਦਾ ਨੰਗਾ ਕਰਨਾ, ਪਾਸੇ ਕਰਕੇ ਪਾਸੇ ਕਰ।
ਨਹੀਂ, ਲੱਖ ਦੇ ਇਹ।
ਵੀਡੀਓ ਚ ਆਉਣ।
ਨਾ ਲੱਖ ਦੀ ਪ੍ਰੇਮੀ ਵੇਚ ਸਕੇ, ਨਾ ਤੂੰ ਵੇਚ ਸਕੇ। ਇਹ 20 ਹਾਂ ਬੱਕਰੀ ਭਾਈ ਲੱਖ ਦੇ ਵਿਕਦੀ ਨਹੀਂ ਹੈਗੀ ਬੱਕਰੀ ਯਾਰ ਇਹ।
ਬੋਲੋ, ਤੁਸੀਂ ਵੀ ਕੁਛ ਬੋਲੋ।
ਇਹਨੂੰ ਦੱਸਤਾ ਵੀ ਲੱਖ ਦੀ ਲੈ ਜਾ ਭਾਈ।
ਚੱਲ 1000 ਰੁਪਿਆ ਲੱਖ ਤੋਂ ਹੋਰ ਘੱਟ।
ਯਾਰ ਇਹ ਬੱਕਰੀ 50,000 ਦੀ ਕਹਿੰਦੇ ਨੇ ਯਾਰ।
ਨਹੀਂ।
ਮੈਂ ਪਹਿਲਾਂ ਗੱਲ ਬੁੱਝ ਗਿਆ ਨਾ ਜੀ।
ਦਿੰਦਾ ਮੈਂ।
ਦੇਵਾਂਗੇ 50 ਤਾਂ। ਹਾਂ, ਮੈਂ ਸਾਨੂੰ ਪਤਾ ਲੱਗ ਗਿਆ ਬੱਕਰੀ ਕਿੱਥੇ ਵਿਕੂ, ਪਰ ਇਹ 50 ਦੇ ਲੈ ਕੇ ਮਾਰੇ ਜਾਣਗੇ ਯਾਰ।
ਹਾਂ, ਚਾਚਾ, 40 ਤੋਂ ਵੱਧ ਸਾਨੂੰ ਬੱਕਰੀ।
ਇਹਨਾਂ ਨੂੰ ਬਚਣਾ ਕੋਈ।
ਆਓ, ਮੈਂ ਇਹ ਕਹਿੰਦਾ ਵੀ ਤੁਸੀਂ 50 ਦੀ ਕਰ ਦੋ। ਮੈਂ ਕਿਹਾ ਗੱਲ ਕੀ ਹੈ ਬਾਈ, ਇੱਕ ਮਿੰਟ ਜੇ ਆਏ ਜੇ।
ਪਤਾ ਕੀ ਗੱਲ ਆ, ਦੇਖ ਵੀਰੇ, ਉਹ ਸਾਰੇ ਲੈਬ ਵਾਲੇ ਰੋਜ਼ ਮੰਡੀ ਹੋ ਜਾਂਦੇ।
ਮੈਨੂੰ ਪਤਾ ਵੀਰੇ, ਅਸੀਂ ਵੀ ਜਾਂਦੇ ਆ।
ਸਮਝਦਾ ਗੱਲ, ਉਹਨਾਂ ਨੂੰ ਪਤਾ ਹੀ ਆ ਵੀ ਅਸੀਂ ਵੀ ਜਾਨਵਰ ਵੇਚਣਾ, ਵੀਡੀਓ ਦੇ ਦੇ ਕੇ ਤਾਂ ਲੈਬ ਚੱਲਦਾ ਕਿ ਵੀਡੀਓ ਚੱਲਦੀ ਆ।
ਪਤਾ ਹੀ ਆ ਸਾਨੂੰ।
ਪਤਾ ਹੀ ਆ ਵੀ ਕਿੰਨੇ ਕੇ ਜਾਨਵਰ।
ਜਿਹੜੇ ਇਹ ਹੁਣ ਲੈਬ ਚੱਲ ਗਈ ਬੱਕਰੀ ਯਾਰ, ਨੰਗੀ ਹੋ ਗਈ ਯਾਰ।
ਸਹੀ ਲਾਉਣੇ ਜਾਂ ਗਲਤ ਲਾਉਣੇ ਪੈਸੇ।
ਨੰਗੀ ਹੋ ਗਈ, ਹੁਣ ਗਾਹਾਂ ਨਫੇ ਨਾਲ ਉਹ ਵਿਕੂ ਗਿਆ, ਉਹ ਬੁੱਝੋ ਕੱਢ ਲੂੰ ਮੈਂ ਅੱਗੋਂ।
ਗੱਲ ਅਗਲਾ ਕਹਿੰਦਾ।
ਹੁਣ 50 ਲੱਗ ਗਿਆ ਇਹਦੇ।
40 ਲੱਗ ਗਿਆ ਜੀ।
ਇਹਦੇ ਨਾਲ ਹੋਰ ਲਾਉਣਾ ਲਾ।
ਜੇ ਭਾਈ ਕਿਸੇ ਨੂੰ ਗਾਹਾਂ ਗਾਹਾਂ ਹੈਗੀ।
ਕੋਈ ਇਤਰਾਜ਼ ਨਹੀਂ ਭਾਈ।
ਲਓ ਬੋਲੋ।
ਭਾਈ ਐ ਨੂੰ ਘੁਮਾਈ ਇਹਨੂੰ, ਸਾਨੂੰ ਕੋਈ ਇਤਰਾਜ਼ ਨਹੀਂ, ਆਪਾਂ ਨੂੰ
ਵੈਸੇ ਪ੍ਰੇਮੀ ਪ੍ਰੇਮੀ
ਵੱਧ ਕੇ ਲੈ ਸਕਦਾ ਬਾਈ, ਕਿਉਂ ਲੈ ਸਕਦਾ?
50 ਤੱਕ ਪ੍ਰੇਮੀ ਨੂੰ ਲੈ ਜਾਂਦੇ।
ਬਾਈ ਲੈ ਲੈਂਦੇ ਬੱਕਰੀ, ਜੇ ਉਹ ਕੰਮ ਨਾ ਹੁੰਦਾ ਬੱਕਰੀ ਦਾ 60,000 ਰੁਪਇਆ ਦੇ ਦਿੰਦਾ ਮੈਂ ਇੱਥੇ। ਬੋਲ ਗੱਲ ਕਰ। 50 ਵੀ ਉਹਦੀ 50 ਵੀ ਉਹਦੀ ਕਿਤੇ ਮੈਂ 60,000 ਦਾ ਗਾਹਕ ਦੀ ਬੱਕਰੀ ਦਾ।
ਦੰਦ ਦੋ ਨਾਲ ਦੇ ਦੰਦ ਵੀ
ਭਲਾ ਜਾਮ ਨੂੰ ਹੀ ਆ, ਪਰ ਉਹ ਲੱਗਦਾ ਤਾਂ ਹੈਗਾ।
ਜਾ ਉਹਨੂੰ ਮੈਂ।
ਹੁਣ ਆਹ ਦੇ ਕਹੀਏ ਵੀ ਮੇਰੇ ਜਾਮ ਨੂੰ ਦੰਦ ਨਿਕਲੇ ਹੋਏ ਨੇ।
ਮੇਰੇ ਹੈ ਹੀ ਨਹੀਂ ਮੂੰਹ 'ਚ।
ਇਹਦੇ ਹੈ ਹੀ ਨਹੀਂ ਦੰਦ।
ਮੇਰੇ ਇੱਕ ਵੀ ਨਹੀਂ ਹੈਗਾ।
ਆ ਦਿਖਾ।
ਝੂਠ ਬੋਲ ਕੇ ਆਪਾਂ ਕਹਿੰਦਾ ਮੇਰੇ ਚਾਰੇ ਹੀ ਹੈ ਨਹੀਂ ਯਾਰ ਇਹਦੇ।
ਰਾਜਾ ਭਾਵੇ।
ਐ ਤਾਂ ਮੇਰੀਆਂ ਵੀ ਜੜ੍ਹਾਂ ਨਿਕਲੀਆਂ ਹੋਈਆਂ ਨੇ।
ਉਹ ਆਇਆ ਬੰਦਾ ਦੰਦ ਲਵਾ ਕੇ ਰੋਟੀ ਪਾਣੀ ਖਾਂਦਾ, ਡੱਕੇ ਖਾਣੇ ਨੇ, ਇਹਦਾ ਕਿੱਥੇ ਲੱਗ ਦੰਦ ਵੀ ਲੱਗਣੇ ਤਾਂ।
ਚਲੋ ਉਹਦਾ ਕੋਈ ਗੱਲ ਨਹੀਂ ਯਾਰ, ਲੱਗਣ ਨਾ ਲੱਗਣ ਯਾਰ।
ਦੇਖ ਲਓ ਜੀ, ਦੇਖ ਲਓ।
ਜੇ 40,000 ਰੁਪਇਆ ਲੈਣਾ ਫਿਰ ਗਿਣ ਯਾਰ।
ਚੱਲ ਚਾਚਾ ਰਹਿਣ ਦੇ।
ਕਿ ਇਹ ਦੂਜੇ ਵੀ ਨਿਕਲ ਜਾਣ ਯਾਰ।
ਹੁਣ ਕਰਦੇ ਕੰਮ ਕੁਛ ਨਹੀਂ ਹੁੰਦਾ।
ਕਦੇ ਮੰਨਦੇ ਨਹੀਂ ਹੁਣ ਆਏ ਮੰਨਦੇ, ਆਏ ਮੰਨਦੇ ਨੇ।
ਥੋੜੇ ਹੋਰ ਪਾਲਾ ਕੋਈ ਨਹੀਂ।
ਪ੍ਰੇਮੀ ਨੂੰ ਕੁਛ ਚੱਕਰ ਨਹੀਂ, ਫੜ ਲਾਂਗੇ।
ਨਹੀਂ।
ਪ੍ਰੇਮੀ ਗੁੜ ਚ ਡਲੀ ਭੰਨੀ ਜਾਂਦੀ
ਪ੍ਰੇਮੀ ਵਾਲਾ ਕਰਦਾ।
ਉਹ ਮੈਨੂੰ ਪਤਾ ਗੁੜ ਵਾਲੀ ਆ ਇੱਥੇ ਬੰਦੇ।
ਦੇਖ ਲੈ।
ਉਹ ਮੈਨੂੰ ਪਤਾ ਕਿੱਥੋਂ ਬੱਕਰੀ ਬਚਣਗੇ, ਮੈਨੂੰ ਸਾਰਾ ਪਤਾ ਯਾਰ। ਉਹ ਫੇਰ ਚੜਦੇ ਦੀ।
ਚਾਚਾ ਮਾਰ ਕੇ ਵੇਖ ਲੈ ਸੱਟ ਮਾੜੀ ਮੋਟੀ।
ਚਾਚਾ ਮਾੜੀ ਜਿਹੀ ਛਾਲ ਮਾਰ ਦੇ।
ਮਾਰ ਲੈ ਮਾੜੀ ਮਾਰਦੇ ਤਾਂ।
ਫਰਕ 10,000 ਦਾ ਪਿਆ ਹੈ ਜੀ।
ਮਾਰ ਦੇ ਛਾਲ।
ਇੰਨਾ
ਜੇ 2000 ਦਾ ਫਰਕ ਆ ਚਾਚਾ ਪਾ ਦੇ ਲੈ, ਤੈਨੂੰ ਯਾਰ ਆਫਰ ਦੇ।
ਹਾਂ।
42,000 ਦੀ ਹੋ ਗਈ ਨਾ?
ਹਾਂ।
42 42 ਹੋ ਗਿਆ ਨਾ?
42,000 ਰੁਪਏ।
42 ਦੋ।
ਮੇਰੀ ਕਣਕ ਵੇਚੀ ਹੋਈ ਆ।
40 ਤੇ 2।
40 ਦੇ 2।
ਉਹ ਲੱਖ ਦਾ ਬਾਈ ਆ।
ਮਾੜੇ ਹੋਰ ਐ।
ਚਲ ਐਵੇਂ ਨਹੀਂ ਕਹਾਂ ਚੋਮਾ ਬਹੁਤਾ ਐਵੇਂ ਗੁੰਮ ਵਿੱਚ ਘੱਟ ਮੁੱਲ ਲਾਇਆ।
ਉਹੀ ਤਾਂ ਗੱਲ ਆ।
ਲੈ ਫੜ ਇਹ ਦੋਦਾ ਚੋਮਾ ਫੜ, 42,000 ਦੀ ਬੱਕਰੀ ਪਾ।
ਲੈ ਤੇ ਹੱਡ ਬਰਾਂ ਨਹੀਂ।
ਉਹ ਠੀਕ ਆ ਵੀਰੇ।
ਨਹੀਂ ਨਹੀਂ।
ਉਹ ਇੰਨੇ ਬੰਦੇ ਖੜੇ ਪੈਸੇ ਸਹੀ ਲੱਗੇ।
ਠੀਕ ਹੁੰਦਾ ਅਸੀਂ ਆਪ
ਬਾਈ ਬਾਟਲਾ ਪੈਸੇ ਜਾਣ ਦਾ ਨਹੀਂ ਚੀਜ਼ ਹੁੰਦੀ
ਵੀ ਆ ਜਾਓ ਭਾਈ ਆਓ।
ਇਹ ਤੇਰੀ ਮਰ ਜਾ ਬਈ ਤੁਹਾਡੇ ਵੀ।
35 ਗਿਆ, 35 ਗਿਆ ਹਾਈਟ ਆ ਇਹਦੀ।
ਰੁਪਈਆ ਮਾਨ ਪਰੇ ਹੋ ਗਿਆ ਬਣਾ ਯਾਰ।
ਬੱਕਰੀ ਵੇਖੋ, ਬਹੁਤ ਸੋਹਣੀ ਬੱਕਰੀ ਹੈ ਜੀ।
ਕਿੰਨਵੇਂ ਸੂਏ ਆ ਇਹ ਬਾਈ?
ਤੀਏ ਆ ਵੀਰੇ।
ਤੀਜੇ ਸੂਏ। ਕਿੰਨੇ ਬੱਚੇ ਦੇ
ਤੀਜੇ ਸੂਏ।
ਬੱਚੇ ਪਹਿਲਾਂ ਤਾਂ ਵੀਰੇ ਤਿੰਨ ਦਿੱਤੇ ਨੇ, ਪਹਿਲਾਂ ਦੋ ਦਿੱਤੇ ਨੇ ਪਹਿਲੇ ਸੂਏ।
ਠੀਕ ਹੈ। ਪਹਿਲੇ ਸੂਏ ਦੋ, ਦੂਜੇ ਸੂਏ।
ਕਿਹੜਾ ਪਿੰਡ ਆ ਤੇਰਾ?
ਸਿਰਥਲਾ।
ਪਹਿਲੇ ਸੂਏ ਇੱਕ ਦਿੱਤਾ।
ਜਰਗ ਦੇ ਨਾਲ।
ਅੱਛਾ।
ਇਹ ਬੱਕਰੀ ਵੇਖੋ ਸੋਹਣੀ।
ਉਹ ਲੱਕ ਹੀ ਤੇਜ਼ ਵਾਹ ਹੋ।
ਪੈਸੇ ਬਾਹਲੇ ਮੰਗੀ ਜਾਂਦਾ ਯਾਰ।
ਬਾਹਲਾ ਨਜਾਇਜ਼ ਮੰਗਦਾ।
ਕੱਦ ਵੀ ਹੈ ਨਹੀਂ ਬੱਕਰੀ।
ਇਹਦਾ ਗਾਹਾਂ ਤੋਂ ਅੱਧ ਵੀ ਗਾਹਾਂ ਮੰਗੀ ਜਾਂਦਾ।
ਛੋਟੀ ਹੈ ਬੱਕਰੀ।
ਐਡੀ ਕੋਈ ਉਹ ਨਹੀਂ ਹੈਗੀ।
ਕੱਦ ਚ ਜਮਾ ਛੋਟੀ ਆ।
ਉਹ ਐ ਛੱਡਣ ਨੂੰ ਕਿਹੜਾ ਅਸੀਂ ਲਈ ਜਾਂਦੇ ਬਾਈ।
ਵੀਰੇ ਤਾਂ ਲੈਬ ਚਲਾ ਰਹੇ ਆ ਤੈਨੂੰ।
ਜਦ ਐ ਵੀ ਹਿਸਾਬ ਨਾਲ ਮੁੱਲ ਕਰੋ ਜੇ ਕੋਈ ਵੇਚਣੀ ਹੈ। ਚੱਲ ਥੋੜਾ ਭਾਣਾ ਬਈ।
ਕੋਈ ਨਾ ਕਰ ਲਾਂਗੇ, ਹੁਣ ਮੰਗਣ ਵਾਲਿਆਂ ਦਾ ਤਾਂ ਮੰਗਦੀ ਹੁੰਦਾ ਭਾਈ।
ਐ ਤਾਂ ਬਾਈ ਯਾਰ ਅਗਲੇ ਨੇ ਭੁਗਦਾ ਲਾਉਣਾ ਹਨਾ, ਆਪਾਂ ਆਪਦੀ ਚੀਜ਼ ਤੇ ਮੰਗਣੇ ਆ, ਆਪਦੀ ਚੀਜ਼ ਸਾਂਭੀ ਹੁੰਦੀ ਆ, ਉਹ ਤਾਂ ਅਗਲੇ ਨੇ ਹੁੰਦਾ ਭੁਗਦਾ ਲਾਉਣਾ।
ਨੋਟ ਨਾ ਬਾੜ ਦੀ, ਕੱਲ ਬਾੜ ਗਿਆ ਦੇਖੋ ਤੇ ਰਾਵੜ ਦੂਜੀ ਹੈ।
ਚੀਮਾ ਸਾਹਿਬ ਲੈ ਰਹੇ ਆ ਜੀ।
ਚੀਮਾ ਸਾਹਿਬ ਨਾਲੇ ਬੱਕਰੀ ਦੇ ਬਾਈ।
ਲੈ ਬਾਈ।
ਉਹ ਦੇ ਦੰਦ ਦਾ ਖੜਾ।
ਉਹਦਾ ਬੰਦਾ ਮਰੇ ਮਗਰ।
ਚੀਮਾ ਸਾਹਿਬ YouTube ਪਰ ਲੈ ਰਿਹਾ ਬੱਕਰੀ।
ਹੈ।
YouTube ਬੱਕਰੀਆਂ ਲੈ ਆਊਗਾ ਹੁਣ।
ਆਇਆ।
ਨੇੜੇ ਹੋ ਜਾ ਹੁਣ ਕਿਰਾ।
ਲੈ ਫੜ।
ਦੱਸ ਦੇ।
30,000 ਬੱਕਰੀ ਦੇ।
ਨਾ ਨਾ ਵੀਰੇ, ਨਹੀਂ ਨਹੀਂ ਫਿਰ ਫੜ।
ਹੈ।
ਨਹੀਂ।
ਹੋਰ ਫਿਰ?
ਦੰਦ ਦਾ ਇੱਕ ਤਾਂ
ਲਾਲ ਪ੍ਰੇਮੀ ਪਾਏ ਦੇਖੀ।
ਪੂਰੇ ਆ ਦੰਦ। ਇੱਕ ਤਾਂ ਤੇ ਜਾਮ ਨੂੰ ਇਹ ਸਿਰ ਤੇ ਆ ਦੰਦ ਜੋ ਤੇ।
ਜਾਮ ਨੂੰ ਕਿਹਨੂੰ ਕਹਿੰਦਾ ਤੂੰ ਯਾਰ?
ਪਹਿਲਾਂ ਤੋਂ ਹੀ ਨਹੀਂ ਹੈਗਾ ਸਿੱਧੇ।
ਅੱਛਾ ਹੈਗਾ ਕਿ ਮੈਂ ਜਾਮ ਜਾਮ ਨਹੀਂ ਕਰੀ ਜਾਂਦਾ ਯਾਰ।
ਅੰਦਰੋਂ ਕਹਿੰਦਾ।
ਬੋਲੀ ਐ ਤਾਂ ਚਾਚੇ ਸਦੀਕ ਦੇ ਵੀ ਹੈ ਨਹੀਂ ਜਮਾਂਦਰੂ ਐ ਤਾਂ ਕੋਈ ਨਹੀਂ।
30,000 ਰੁਪਏ ਲਾਇਆ ਬੱਕਰੀ ਦੀ।
ਉਹਦੇ ਵੀ ਨਿਕਲਿਆ।
ਹਾਂ।
ਚਾਚੇ ਦੇ ਜਮਾਂਦਰੂ ਕੀ ਹੈ ਨਹੀਂ।
ਹਾਂ ਬਾਈ, ਹੋ ਕਿੰਨੇ ਦੇਣੀ ਯਾਰ?
ਤੈਨੂੰ ਦੱਸ ਤਾਂ ਇੱਕ 30 ਦੇ ਵਿੱਚੋਂ ਥੋੜੇ ਮੋਟੇ ਘਟਾਂਗੇ।
ਅੱਛਾ ਜੀ।
30 ਚੋਂ ਫਰਕ ਤਾਂ ਲੱਖ ਦਾ ਹੀ ਰਹਿ ਗਿਆ ਹੈ ਨਾ।
ਹਾਂ, ਲੱਖ ਦਾ ਹੀ ਫਰਕ।
ਇੱਕ 30 ਮੰਗਿਆ ਨਾ।
ਲੱਖ ਦਾ ਹੀ ਫਰਕ ਆਮਣੀ ਦੇਖ ਲਾ।
35,000 ਦੀ ਬੱਕਰੀ ਦੇ ਯਾਰ। ਜੇ ਮੰਗੀ ਜਾ ਕੋਈ ਚੱਕਰ ਨਹੀਂ ਆਇਆ ਮੰਗਣ ਦਾ ਕੀ।
ਸਾਨੂੰ ਪੁੱਗਦੀ
ਹੂੰ।
ਬਸ ਬਸ ਬਸ, ਆਪਦੇ ਲਈ ਰੱਖ।
ਤੂੰ ਤਾਂ ਲੱਖ ਦੀ ਕਰਨਾ ਯਾਰ, ਵੀ 20 ਮੈਂ ਛੱਡ ਕੇ ਮੈਂ ਲੱਖ ਦੀ ਬੱਕਰੀ ਦੇਵਾਂ ਯਾਰ। ਜਿਹੜਾ ਉਤਲਾ 20 ਛੱਡ ਕੇ ਲੱਖ ਹੀ ਜਾ ਕਰ ਦਾਂਗਾ ਹਨਾ।
ਚਲੋ ਤਾਂ ਤੈਨੂੰ ਵੀ ਪਤਾ ਹੀ ਆ ਹੁਣ।
ਆਹੋ।
ਐ ਤਾਂ ਹੁਣ ਲੈਣੇ ਵਾਲਾ ਤਾਂ ਕਰਦਾ ਹੀ ਹੁੰਦਾ ਜਾਂ
ਦੇਣੇ ਵਾਲਾ ਵੀ ਭਾਈ।
ਜਾਂ ਫਿਰ ਤੁਸੀਂ ਰਾਹ ਪਾਉਂਦੇ ਨਾ ਵੀ ਗਾਹਾਂ ਵੇਚਣੀ ਹੈ। ਕਬਰੇ ਮੈਂ ਦੇਖ ਬਾਈ।
ਜਦ ਤੂੰ ਪੱਕਾ ਮੁੱਲ ਲਾ ਤਾਂ ਉੱਥੇ ਤੱਕ ਨਹੀਂ ਜਾਣ ਦਿੰਦੇ ਤੈਨੂੰ।
ਹਾਂ, ਜਾਂ ਪੱਕਾ ਲਾ।
ਦੇਖ ਹਾਂ।
ਜਦ ਪੱਕਾ ਮੁੱਲ ਲਾਤਾ ਜੀ।
ਤਾਂ ਬੰਦ ਕਰ ਹਲੇ ਮੈਂ ਕਹਾ।
ਭਾਈ।
ਬੰਦ ਕਰ ਲਈ 2 ਮਿੰਟ।
ਇੰਨਾ ਖੋਇਆ ਖੱਸੀ ਹੋਏ ਨੂੰ।
ਦੱਬ ਕੇ ਦੇਖ ਲਿਓ ਐ।
ਠੀਕ ਹੈ।
ਨਾ ਹੈ ਨਹੀਂ ਕਾਹਨੂੰ ਆ ਯਾਰ, ਦੇਖਣ ਜ਼ਖਮ ਦੇ ਨਾ, ਜ਼ਖਮ ਦਾ ਠੀਕ ਨੇ ਜੀ।
ਉਹ ਯਾਰ ਕਿੰਨੇ ਦਾ ਪਾਉਣਾ ਜ਼ਖਮ ਕੋਈ ਲੋੜ ਹੋ ਜਾਣਗੇ।
ਦੱਸਿਆ ਤੁਹਾਨੂੰ ਇਹ ਤੋਂ ਘੱਟ ਦਾ ਨਹੀਂ ਜੀ, 12 ਖੱਡਾ ਆਪਾਂ ਨੂੰ।
ਅੱਛਾ।
ਛੱਡ ਬਾਈ, ਜ਼ਖਮ ਵੀ ਹੋਇਆ। ਚੱਲ ਧੱਕਾ ਨਹੀਂ ਕੋਈ।
16 ਦਾ ਕਹਿੰਦਾ ਇਹ। 16 ਕਹਿੰਦਾ, 16 ਦਾ। ਲਾਈ ਨਹੀਂ, ਮੈਂ ਕੁਛ ਨਹੀਂ ਲਾਇਆ।
ਜੇ ਇਹਨੂੰ ਮੱਖੀ ਲੱਗ ਗਈ ਮਾੜਾ ਜਿਹਾ ਖਰਾਬ ਹੋ ਜਾਣਾ ਨੇ, ਰਹਿਣ ਦੇ।
13। ਮੱਖੀ ਮੁੱਖੀ ਦਾ ਕਾਨੂੰਨੀਆਂ ਲੱਗਦੀ ਹੈ।
ਕਾਹਨੂੰ ਲੱਗਦੀ ਹੈ ਮੱਖੀ ਦਾ ਟਾਈਮ ਵੀ ਗਿਆ।
ਜਦੋਂ ਹੁਣ ਹੁੰਦਾ ਹੁੰਦਾ ਗਿਆ।
ਜੀ ਜ਼ਖਮ ਦਾ ਠੀਕ ਆ ਬੱਕਰਾ, ਥੱਲੇ ਢਾ ਕੇ ਦੇਖ ਲੈ।
ਤਗੜੇ ਖੱਸੀ
ਥੱਲੇ ਢਾ ਕੇ ਦੇਖ ਲੈ, ਬੱਕਰਾ ਜ਼ਖਮ ਨਹੀਂ ਹੈਗਾ।
ਇਹ ਤੁਹਾਡੇ ਬੰਦਿਆਂ ਲਈ ਵੀ ਜ਼ਖਮ ਹੋ ਜਾਂਦੇ ਨੇ, ਸਾਡੇ ਬੰਦੇ ਲਈ ਵੀ ਜ਼ਖਮ ਨਹੀਂ ਹੋਣ ਦਿੰਦੇ।
ਅਸੀਂ ਜ਼ਖਮ ਨਹੀਂ ਰਹਿਣ ਦਿੰਦੇ ਬੱਕਰੇ।
ਇਹਦੇ ਲਾ 13,000 ਰੁਪਇਆ।
ਚੱਲ ਪਾਓ 500 ਰੁਪਏ ਨਵੇੜ।
ਲੈ 13.5 ਦੇ।
ਨਾ ਜੀ।
ਬਸ ਰਹਿਣ ਦੋ। ਉਹ ਕਿਉਂ ਜਿੱਦ ਕਰੀ ਜਾਂਦਾ?
ਨਹੀਂ ਸਰਦਾਰ ਜੀ, ਬਚਦਾ ਨਹੀਂ ਕੁਛ ਆਪਾਂ ਨੂੰ। ਕਹਿ ਦਿੰਦੇ ਆਪਾਂ ਵੇਚਣ ਵਾਸਤੇ ਹੀ ਆਏ ਆ ਜੀ।
ਚਾਰ ਦਾ ਸੌਦਾ ਕਰੇ, ਚਾਰਾਂ ਦਾ ਨਹੀਂ ਬਣਿਆ ਉਤੋਂ।
ਲੈ ਲਓ ਤੇ ਬਣਾਓ ਸੌਦਾ, ਸੌਦਾ ਬਣਾਉਣ ਵਾਸਤੇ ਹੀ ਆਏ ਆ ਜੀ।
ਅਸੀਂ ਕਿਹੜਾ ਟਪਕਰਾ ਮਾਰਦੇ?
ਨਾ, ਨਾ, ਨਹੀਂ, ਤੁਸੀਂ
ਆ ਫੜ ਯਾਰ, ਦੇਣਾ ਦੀ ਨੇ ਛੱਡ ਕੇ ਰਹਿ ਗਈ ਯਾਰ। ਫੜ, ਸਹੀ ਫੜ ਯਾਰ, ਜਾਂ ਦੇਣਾ ਦੀ ਨੇ 14,000 ਮੈਂ ਦੇ ਯਾਰ।
ਹਾਂ, 15,000 ਦਾ ਬੱਕਰਾ ਦੇਵਾਂਗੇ।
ਉਹ ਲੈ ਹੋ ਹੈਗਾ ਨਾ ਲਗਾ
ਕਿੰਨਾ ਲਾਤਾ?
14,000 ਦਾ ਲਾਇਆ।
ਓ ਯਾਰ ਵੀਰ, ਹੋਰ ਕੀ ਪਾਲਦਾ ਹੁਣ ਤੂੰ ਯਾਰ 14,000?
ਖੜਦਾ ਯਾਰ, ਪਰਾਂ ਮਰਦਾ। ਅਰੇ ਨਹੀਂ ਹੁਣ ਅਰੇ ਭੈਣ ਦੇ ਜਾਂਦੇ ਹੋਈ ਮਾਈਆਂ ਬਕਈ ਉਹ ਮੈਂ ਗਿਆ ਯਾਰ, ਘਰ ਤੋਂ ਗਾਂ ਲੰਘ ਗਿਆ।
ਨਾ ਲਿਆ ਹੋਇਆ ਆਪਣਾ।
ਉਹ 1000 ਪਿੱਛੇ।